ਹਾਂਜੀ, ਸਤਿ ਸ੍ਰੀ ਅਕਾਲ ਜੀ। Pathrala tv ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਤੁਸੀਂ ਸਾਰਿਆਂ ਨੇ ਟਾਈਟਲ ਤਾਂ ਪੜ੍ਹ ਹੀ ਲਿਆ ਹੋਵੇਗਾ, ਤੇ ਅੱਜ ਆਪਾਂ ਗੱਲ ਕਰਾਂਗੇ ਪਤੰਗਾਂ ਬਾਰੇ ਵੀ ਦੁਨੀਆ ਦੀ ਪਹਿਲੀ ਪਤੰਗ ਕਿਵੇਂ ਬਣੀ, ਕਿੱਥੇ ਬਣੀ ਤੇ ਇਸ ਦੀ ਖੋਜ ਕਿਵੇਂ ਹੋਈ। ਭਾਰਤ ਵਿੱਚ ਮਕਰ ਸੰਕ੍ਰਾਂਤੀ ਤੇ ਪਤੰਗਾਂ ਉਡਾਉਣ ਦਾ ਬਹੁਤ ਰੁਝਾਨ ਹੈ ਤੇ ਭਾਰਤ ਵਿੱਚ ਕੁਝ ਅਜਿਹੀਆਂ ਥਾਵਾਂ ਹਨ ਜਿਵੇਂ ਕਿ ਜੈਪੁਰ, ਤੇਲੰਗਾਨਾ ਤੇ ਗੁਜਰਾਤ, ਇੱਥੇ ਪਤੰਗਾਂ ਦੇ ਮੇਲੇ ਲੱਗਦੇ ਹਨ। ਜ਼ਿਆਦਾਤਰ ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਪਤੰਗ ਉਡਾਉਣਾ ਪਸੰਦ ਕਰਦੇ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਪਹਿਲੀ ਪਤੰਗ ਕਿਸ ਨੇ ਬਣਾਈ ਤੇ ਇਹ ਕਿਸ ਨੇ ਉਡਾਈ? ਤੁਹਾਨੂੰ ਦੱਸਦੇ ਹਾਂ ਕਿ ਪਤੰਗਾਂ ਕਿਵੇਂ ਬਣੀਆਂ। ਹਾਲਾਂਕਿ ਪਤੰਗਾਂ ਦੀ ਉਤਪੱਤੀ ਬਾਰੇ ਕੋਈ ਵੀ ਲਿਖਤੀ ਬਿਰਤਾਂਤ ਜਾਂ ਕੋਈ ਵੀ ਇਹਨਾਂ ਦਾ ਇਤਿਹਾਸ ਨਹੀਂ, ਪਰ ਫਿਰ ਵੀ ਕੁਝ ਪੁਰਾਣੀਆਂ ਦੰਦ ਕਥਾਵਾਂ ਅਨੁਸਾਰ ਪਤੰਗਾਂ ਦੀ ਖੋਜ ਚੀਨ ਦੇ ਵਿੱਚ ਹੋਈ ਸੀ। ਇੱਕ ਪੁਰਾਣੀ ਦੰਦ ਕਥਾ ਅਨੁਸਾਰ ਹਾਨ ਰਾਜਵੰਸ਼ ਦੇ ਚੀਨੀ ਜਨਰਲ ਹਾਨ ਸਿਨ ਦੇ ਕਾਰਨਾਮੇ ਤੋਂ ਇਹ ਮੰਨਿਆ ਜਾਂਦਾ ਹੈ ਕਿ ਪਤੰਗਾਂ ਦੀ ਖੋਜ ਉਸ ਦੁਆਰਾ ਹੋਈ। ਪੂਰਬੀ ਚੀਨ ਦੇ ਸੂਬੇ ਸ਼ਾਨਡੋਂਗ ਨੂੰ ਪਤੰਗਾਂ ਦਾ ਘਰ ਵੀ ਕਿਹਾ ਜਾਂਦਾ ਹੈ। ਇੱਕ ਹੋਰ ਦੰਦ ਕਥਾ ਅਨੁਸਾਰ ਇੱਕ ਚੀਨੀ ਕਿਸਾਨ ਆਪਣੀ ਟੋਪੀ ਨੂੰ ਹਵਾ ਵਿੱਚ ਉੱਡਣ ਤੋਂ ਬਚਾਉਣ ਲਈ ਰੱਸੀ ਨਾਲ ਬੰਨ੍ਹਦਾ ਸੀ। ਇਸੇ ਧਾਰਨਾ ਅਨੁਸਾਰ ਪਹਿਲੇ ਪਤੰਗ ਦੀ ਖੋਜ ਹੋਈ। ਇੱਕ ਹੋਰ ਮਾਨਤਾ ਅਨੁਸਾਰ ਪਤੰਗਾਂ ਦੀ ਖੋਜ ਚੀਨੀ ਦਾਰਸ਼ਨਿਕ ਮੌਜੀ ਤੇ ਲੂਬਾਨ ਦੁਆਰਾ 5ਵੀਂ ਸਦੀ ਈਸਾ ਪੂਰਬ ਕੀਤੀ ਗਈ। ਉਹਨਾਂ ਦੁਆਰਾ ਜਿਹੜੀਆਂ ਪਤੰਗਾਂ ਤਿਆਰ ਕੀਤੀਆਂ ਗਈਆਂ ਸਨ, ਇਹ ਬਾਂਸਮ ਅਤੇ ਰੇਸ਼ਮ ਦੇ ਕੱਪੜੇ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਸਨ। ਇਸ ਤੋਂ ਬਾਅਦ 549 ਈਸਵੀ ਪੂਰਬ ਕਾਗਜ਼ ਦੀਆਂ ਪਤੰਗਾਂ ਤਿਆਰ ਹੋਣ ਲੱਗੀਆਂ, ਜਿਨ੍ਹਾਂ ਨੂੰ ਕਿ ਸੰਦੇਸ਼ ਭੇਜਣ ਲਈ ਵਰਤਿਆ ਜਾਂਦਾ ਸੀ। ਪ੍ਰਾਚੀਨ ਅਤੇ ਮੱਧਯੁਗੀ ਲੋਕ ਪਤੰਗਾਂ ਦੀ ਵਰਤੋਂ ਹਵਾ ਨੂੰ ਮਾਪਣ, ਸਿਗਨਲ ਭੇਜਣ ਅਤੇ ਫੌਜੀ ਕਾਰਵਾਈਆਂ ਲਈ ਸੰਚਾਰ ਕਰਨ ਲਈ ਵਰਤੇ ਜਾਣ ਦਾ ਵਰਣਨ ਕਰਦੇ ਹਨ। ਪੁਰਾਣੀਆਂ ਚੀਨੀ ਪਤੰਗਾਂ ਫਲੈਟ ਭਾਵ ਕਿ ਚਪਟੀਆਂ ਹੁੰਦੀਆਂ ਸਨ। ਬਾਅਦ ਵਿੱਚ ਇਹਨਾਂ ਨੂੰ ਮਿਥਿਹਾਸਕ ਚਿੱਤਰਾਂ ਤੇ ਮਿਥਿਹਾਸਕ ਨਮੂਨਿਆਂ ਦੁਆਰਾ ਸਜਾਇਆ ਜਾਣ ਲੱਗਾ ਤੇ ਕਈਆਂ ਦੇ ਵਿੱਚ ਤਾਰਾਂ ਅਤੇ ਸੀਟੀਆਂ ਦੀ ਵਰਤੋਂ ਕੀਤੀ ਜਾਣ ਲੱਗੀ ਤਾਂ ਜੋ ਪਤੰਗਾਂ ਦੇ ਉੱਡਦੇ ਸਮੇਂ ਸੰਗੀਤ ਸੁਣਿਆ ਜਾ ਸਕੇ। ਤੁਹਾਨੂੰ ਦੱਸ ਦਈਏ ਕਿ 1898 ਤੋਂ 1933 ਤੱਕ ਮੌਸਮ ਬਿਊਰੋ ਨੇ ਪਤੰਗ ਕੇਂਦਰ ਵੀ ਖੋਲ੍ਹੇ, ਜਿਨ੍ਹਾਂ ਵਿੱਚ ਕਿ ਵਾਯੂਮੰਡਲ ਦਾ ਤਾਪਮਾਨ, ਦਬਾਅ, ਨਮੀ, ਵੇਗ ਅਤੇ ਹਵਾ ਦੀ ਦਿਸ਼ਾ ਦਾ ਅਧਿਐਨ ਕਰਨ ਲਈ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਸੀ। ਇਸ ਵਿੱਚ ਉਹ ਮੌਸਮ ਦੀ ਭਵਿੱਖਬਾਣੀ ਕਰਨ ਵਾਲੇ ਯੰਤਰਾਂ ਨਾਲ ਲੈਸ ਬਕਸੇ ਪਤੰਗਾਂ ਨਾਲ ਉਡਾ ਕੇ ਮੌਸਮ ਦਾ ਪਤਾ ਲਗਾਉਂਦੇ ਸਨ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਭਾਰਤ ਵਿੱਚ ਵੀ ਇਹਨਾਂ ਦਾ ਕੋਈ ਖਾਸ ਇਤਿਹਾਸ ਨਹੀਂ ਮਿਲਦਾ। ਬਸ ਇਹੀ ਮੰਨਿਆ ਜਾਂਦਾ ਹੈ ਕਿ ਦੋ ਚੀਨੀ ਯਾਤਰੀ ਫਾ ਹੀਏਨ ਤੇ ਹਿਊਨ ਸਾਂਗ ਭਾਰਤ ਵਿੱਚ ਪਤੰਗ ਲੈ ਕੇ ਆਏ ਤੇ ਉਹਨਾਂ ਦੁਆਰਾ ਜਿਹੜੇ ਪਤੰਗ ਲਿਆਂਦੇ ਗਏ, ਉਹ ਬਾਂਸ ਅਤੇ ਟਿਸ਼ੂ ਪੇਪਰ ਦੇ ਬਣੇ ਹੋਏ ਸਨ। ਤੇ ਇਹਨਾਂ ਸਾਰੀਆਂ ਪਤੰਗਾਂ ਦਾ ਆਕਾਰ ਲਗਭਗ ਇੱਕੋ ਜਿਹਾ ਹੁੰਦਾ ਸੀ। ਤੇ ਪਤੰਗ ਉਡਾਉਣਾ ਹੁਣ ਭਾਰਤ ਦੀ ਇੱਕ ਮਸ਼ਹੂਰ ਖੇਡ ਬਣਦਾ ਜਾ ਰਿਹਾ ਹੈ। ਸਾਡੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਸਾਲ ਦੇ ਕੁਝ ਮਹੀਨਿਆਂ ਵਿੱਚ ਪਤੰਗ ਉਡਾਏ ਜਾਂਦੇ ਹਨ ਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਪਤੰਗ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਤੇ ਹੁਣ ਤੁਹਾਨੂੰ ਦੱਸਦੇ ਹਾਂ ਭਾਰਤ ਦੀਆਂ ਉਹ ਮਸ਼ਹੂਰ ਥਾਵਾਂ ਜਿੱਥੇ ਕਿ ਪਤੰਗ ਉਡਾਉਣ ਦੇ ਮੁਕਾਬਲੇ ਕਰਵਾਏ ਜਾਂਦੇ ਹਨ।
ਜਿਵੇਂ ਕਿ ਗੁਜਰਾਤ ਦਾ ਪਤੰਗ ਤਿਉਹਾਰ ਵਿਸ਼ਵ ਪ੍ਰਸਿੱਧ ਤਿਉਹਾਰ ਹੈ। ਇੱਥੇ ਮਕਰ ਸੰਕ੍ਰਾਂਤੀ ਵਾਲੇ ਦਿਨ ਪਤੰਗ ਉਡਾਏ ਜਾਂਦੇ ਹਨ ਤੇ ਲੋਕ ਆਪਣੇ ਘਰਾਂ ਦੀਆਂ ਛੱਤਾਂ ਤੇ ਵੱਖ-ਵੱਖ ਆਕਾਰ ਦੇ ਪਤੰਗ ਉਡਾਉਂਦੇ ਹਨ। ਤੇ ਦੂਜਾ ਹੈ ਜੈਪੁਰ। ਜੈਪੁਰ ਵਿੱਚ ਵੀ ਪਤੰਗ ਤਿਉਹਾਰ ਵੱਡੇ ਜਸ਼ਨ ਵਜੋਂ ਮਨਾਇਆ ਜਾਂਦਾ ਹੈ ਤੇ ਇਹ ਮਕਰ ਸੰਕ੍ਰਾਂਤੀ ਵਾਲੇ ਦਿਨ ਸ਼ੁਰੂ ਹੁੰਦਾ ਹੈ ਤੇ ਉਸ ਤੋਂ ਅਗਲੇ 3 ਦਿਨ ਤੱਕ ਮਨਾਇਆ ਜਾਂਦਾ ਹੈ। ਤੇ ਤੀਜਾ ਹੈ ਤੇਲੰਗਾਨਾ। ਤੇਲੰਗਾਨਾ ਦੇ ਵਿੱਚ ਵੀ ਅੰਤਰਰਾਸ਼ਟਰੀ ਪੱਧਰ ਤੇ ਪਤੰਗ ਮੇਲਾ ਹੁੰਦਾ ਹੈ, ਜਿਸ ਦੇ ਵਿੱਚ ਕਿ 40 ਦੇਸ਼ਾਂ ਦੇ ਲੋਕ ਹਿੱਸਾ ਲੈਂਦੇ ਹਨ। ਸੋ ਤੁਹਾਨੂੰ ਇਹ ਸਾਡੀ ਪਤੰਗਾਂ ਬਾਰੇ ਜਾਣਕਾਰੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।